P eighteen news ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਤੁਹਾਡੇ ਨਾਲ ਕਰਨ ਮਹਿਰਾ। ਸੋ ਅੱਜ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼੍ਰੀ ਮੁਕਤਸਰ ਸਾਹਿਬ ਦੇ ਵੱਲੋਂ ਇੱਕ ਵਿਸ਼ੇਸ਼ ਸਮਾਗਮ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਵਿੱਚ ਚੇਅਰਮੈਨ ਅਤੇ ਸੀਜੀਐਸ ਜੱਜ ਹਿਮਾਂਸ਼ੂ ਅਰੋੜਾ ਨੇ ਸਕੂਲੀ ਬੱਚਿਆਂ ਦੇ ਵੱਲੋਂ ਤਿਆਰ ਕੀਤੇ ਗਏ ਪਰਾਲੀ ਨਾ ਸਾੜਨ ਬਾਰੇ ਪੋਸਟਰ ਜਾਰੀ ਕੀਤੇ ਨੇ। ਇਸ ਮੌਕੇ ਜੱਜ ਹਿਮਾਂਸ਼ੂ ਅਰੋੜਾ ਨੇ ਕਿਹਾ ਕਿ ਬੱਚਿਆਂ ਵਿੱਚ ਪਰਾਲੀ ਨਾ ਸਾੜਨ ਦੇ ਜਾਗਰੂਕਤਾ ਮੁਹਿੰਮ ਤਹਿਤ ਪੋਸਟਰ ਪੇਂਟਿੰਗ ਮੁਕਾਬਲੇ ਵੀ ਕਰਵਾਏ ਨੇ। ਜਿਨ੍ਹਾਂ ਬੱਚਿਆਂ ਦੇ ਉਤਕ੍ਰਿਸ਼ਟ ਪੇਂਟਿੰਗਾਂ ਤਿਆਰ ਕੀਤੀਆਂ ਨੇ, ਉਹਨਾਂ ਦੀਆਂ ਕਲਾਕਾਰੀਆਂ ਨੂੰ ਪੋਸਟਰਾਂ ਦੇ ਰੂਪ ਦੇ ਵਿੱਚ ਤਿਆਰ ਕਰਕੇ ਜਾਰੀ ਕੀਤਾ ਗਿਆ। ਉਹਨਾਂ ਦੱਸਿਆ ਕਿ ਪੰਜ ਚੁਣੀਆਂ ਹੋਈਆਂ ਪੇਂਟਿੰਗਾਂ ਬਹੁਤ ਹੀ ਪ੍ਰੇਰਕ ਨੇ ਤੇ ਉਹਨਾਂ ਉੱਤੇ ਬੱਚਿਆਂ ਦੇ ਨਾਮ ਤੇ ਕਲਾਸ ਵੀ ਦਰਜ ਕੀਤੇ ਨੇ, ਤਾਂ ਜੋ ਹੋਰ ਵੀ ਵਿਦਿਆਰਥੀਆਂ ਨੂੰ ਇਸ ਤੋਂ ਪ੍ਰੇਰਨਾ ਮਿਲ ਸਕੇ।
ਅੱਜ ਇਕੱਤੀ ਦਸ ਦੋ ਹਜ਼ਾਰ ਪੱਚੀ ਨੂੰ ਡੀਐਲਐਸਏ ਸ਼੍ਰੀ ਮੁਕਤਸਰ ਸਾਹਿਬ ਨੇ ਇਸ ਗੱਲ ਨੂੰ ਧਿਆਨ ਰੱਖਦਿਆਂ ਹੋਇਆਂ ਕਿ ਪਰਾਲੀ ਸਾੜਨ ਦੀ ਜਿਹੜੀ ਅ, ਇੱਕ ਪ੍ਰਕਿਰਿਆ ਹੈ, ਇੱਕ ਜਿਹੜੀ ਪ੍ਰਥਾ ਸਾਡੇ ਪੰਜਾਬ ਰਾਜ ਵਿੱਚ ਖਾਸ ਕਰਕੇ ਚੱਲੀ ਆ ਰਹੀ ਹੈ, ਜਿਸ ਦਾ ਸਾਰੇ ਨਾਗਰਿਕਾਂ ਦੀ ਸਿਹਤ ਤੇ ਅਤੇ ਵਾਤਾਵਰਨ ਤੇ ਬਹੁਤ ਹੀ ਮਾੜਾ ਅਸਰ ਪੈਂਦਾ ਹੈ, ਉਸ ਨੂੰ ਰੋਕਣ ਲਈ, ਉਸ ਨੂੰ ਘਟਾਉਣ ਦੀ ਕੋਸ਼ਿਸ਼ ਕਰਨ ਲਈ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਅਸੀਂ ਡੀਏਵੀ ਪਬਲਿਕ ਸਕੂਲ ਦੇ ਵਿੱਚ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਇੱਕ ਪੋਸਟਰ ਮੇਕਿੰਗ ਕੰਪੀਟੀਸ਼ਨ ਆਰਗੇਨਾਈਜ਼ ਕਰਵਾਇਆ ਸੀ। ਉਸ ਵਿੱਚ ਵਿਦਿਆਰਥੀਆਂ ਨੂੰ ਇਹ ਕਿਹਾ ਗਿਆ ਸੀ ਕਿ ਉਹ ਪਰਾਲੀ ਜਲਾਉਣ ਦੇ ਨੁਕਸਾਨ ਅਤੇ ਆਰਗੈਨਿਕ ਫਾਰਮਿੰਗ ਜਾਂ ਆਲਟਰਨੇਟ ਫਾਰਮਿੰਗ ਦੇ ਜਿਹੜੇ ਫਾਇਦੇ ਹਨ, ਉਹਨਾਂ ਦੇ ਮੁਤੱਲਕ ਪੋਸਟਰ ਬਣਾਉਣ, ਤਾਂ ਜੋ ਉਹਨਾਂ ਦਾ ਚੋਣ ਕੀਤਾ ਜਾ ਸਕੇ ਕਿ ਉਹਨਾਂ ਵਿੱਚੋਂ ਕਿਹੜੇ ਅੱਛੇ ਪੋਸਟਰ ਸਨ। ਉਹਨਾਂ ਵਿੱਚੋਂ ਪੰਜ ਪੋਸਟਰ ਸਭ ਤੋਂ ਵਧੀਆ ਚੁਣੇ ਗਏ ਸੀ ਤੇ ਉਹਨਾਂ ਪੋਸਟਰ ਬਣਾਉਣ ਵਾਲੇ ਵਿਦਿਆਰਥੀਆਂ ਨੂੰ ਕੱਲ੍ਹ ਤੀਹ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਡੀਏਵੀ ਸਕੂਲ ਵਿੱਚ ਜਾ ਕੇ ਸਨਮਾਨਿਤ ਵੀ ਕੀਤਾ ਗਿਆ ਸੀ। ਅਤੇ ਉਹਨਾਂ ਦੇ ਪੋਸਟਰਾਂ ਤੋਂ ਹੀ ਪ੍ਰੇਰਨਾ ਲੈਂਦੇ ਹੋਏ ਡੀਐਲਐਸਏ ਸ਼੍ਰੀ ਮੁਕਤਸਰ ਸਾਹਿਬ ਨੇ ਇਹ ਡਿਸਾਈਡ ਕੀਤਾ ਕਿ ਬੱਚਿਆਂ ਵੱਲੋਂ ਬਣਾਏ ਗਏ ਪੋਸਟਰ ਜਿਉਂ ਦੇ ਤਿਉਂ ਹੀ ਫਲੈਕਸਾਂ ਦੇ ਰੂਪ ਦੇ ਵਿੱਚ ਬਣਾਏ ਜਾਣਗੇ ਅਤੇ ਸਾਰੇ ਜ਼ਿਲ੍ਹੇ ਦੇ ਵੱਖ-ਵੱਖ ਜਗ੍ਹਾਵਾਂ ਤੇ ਦਰਸਾਏ ਜਾਣਗੇ, ਜਿਨ੍ਹਾਂ ਸਦਕਾ ਲੋਕਾਂ ਦੇ ਵਿੱਚ ਪਰਾਲੀ ਨਾ ਜਲਾਉਣ ਅਤੇ ਇੱਕ ਆਰਗੈਨਿਕ ਫਾਰਮਿੰਗ ਜਾਂ ਆਲਟਰਨੇਟ ਫਾਰਮਿੰਗ ਦੇ ਜਿਹੜੇ ਤਰੀਕੇ ਹਨ, ਉਹਨਾਂ ਨੂੰ ਅਪਣਾਉਣ ਦੀ ਜਾਗਰੂਕਤਾ ਅਤੇ ਪ੍ਰੇਰਨਾ ਪੈਦਾ ਹੋਵੇ। ਇਹ ਦੇਖਦਿਆਂ ਹੋਇਆਂ ਕਿ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ, ਇਹਨਾਂ ਫਲੈਕਸਾਂ ਦੇ ਵਿੱਚ ਬੱਚਿਆਂ ਦਾ ਨਾਮ, ਉਹਨਾਂ ਦੀ ਕਕਸ਼ਾ ਅਤੇ ਉਹਨਾਂ ਦਾ ਜਿਹੜਾ ਸਕੂਲ ਹੈ, ਉਹ ਜਿਉਂ ਦਾ ਤਿਉਂ ਹੀ ਪੋਸਟਰਾਂ ਦੇ ਥੱਲੇ ਅਤੇ ਫਲੈਕਸ ਦੇ ਵਿੱਚ ਬੱਚਿਆਂ ਨੂੰ ਹੀ ਕ੍ਰੈਡਿਟ ਦਿੰਦਿਆਂ ਹੋਇਆਂ ਦਰਸਾਇਆ ਜਾਏਗਾ, ਤਾਂ ਜੋ ਇਹ ਹੋਵੇ ਕਿ ਇਹਦੇ ਵਿੱਚ ਬੱਚਿਆਂ ਦੀ ਮਿਹਨਤ ਹੈ ਅਤੇ ਬੱਚਿਆਂ ਨੂੰ ਵੀ ਅ, ਜ਼ਿਲ੍ਹਾ ਪੱਧਰ ਤੇ ਇੱਕ ਪਛਾਣ ਮਿਲੇ ਅਤੇ ਵਾਤਾਵਰਨ ਲਈ ਅਤੇ ਕਿਸਾਨਾਂ ਲਈ ਅਤੇ ਸਾਰੇ ਸਮੂਹ ਜਨਤਾ ਲਈ ਇਹ ਪਰਾਲੀ ਜਲਾਉਣ ਵਾਲਾ ਜਿਹੜਾ ਇੱਕ ਅ, ਪ੍ਰਥਾ ਹੈ, ਉਹ ਖਤਮ ਹੋਵੇ ਅਤੇ ਆਰਗੈਨਿਕ ਫਾਰਮਿੰਗ ਅਤੇ ਆਲਟਰਨੇਟ ਫਾਰਮਿੰਗ ਜਿਹੜੀ ਹੈ, ਉਹ ਉਸ ਨੂੰ ਵਾਧਾ ਮਿਲੇ। ਇਸੇ ਦੇ ਚੱਲਦਿਆਂ ਉਹ ਪੋਸਟਰ ਕੁਛ ਅੱਜ ਛਪ ਕੇ ਆਏ ਹਨ ਤੇ ਉਹਨਾਂ ਦਾ ਲਾਂਚ ਅਸੀਂ ਹੁਣ ਕਰਨ ਜਾ ਰਹੇ ਹਾਂ।